ਚਾਹ ਦੇ ਨਾਲ ਬਿਸਕੁਟ। ਬੜੇ ਔਖੇ ਬੰਦੇ ਆਏ ਅੱਜ, ਮੰਨਦੇ ਨਹੀਂ ਤੇ ਇਹ ਬਹੁਤ ਔਖੇ ਘੇਰ ਕੇ ਲੈ ਕੇ ਆਏ ਆ। ਮੈਂ ਕਿਹਾ ਤੁਹਾਨੂੰ ਚਾਹ ਦੇ ਨਾਲ ਬਿਸਕੁਟ ਖਿਲਾਉਂਗਾ, ਜਦੇ ਮੰਨ ਗਏ ਫਿਰ। ਛੱਡ ਦੋ ਬਾਈ ਹੁਣ, ਬਾਅਦ ਮਿਸਤਰੀ ਆਪਣਾ ਬਾਅਦ ਚ ਕਰਿਓ, ਚਾਹ ਪੀਓ ਬਾਅਦ। ਨਾ ਬਈ ਟੇਪ ਰੋਲ ਵੀ ਲੈਂਦਾ ਤੇਰਾ। ਲਓ ਜੀ, ਆਪਣੇ ਵੀਡੀਓ ਦੀ ਸ਼ੁਰੂਆਤ ਤਾਂ ਹੋ ਚੁੱਕੀ ਆ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੱਗੇ ਹੋਏ ਆ ਅੱਜ ਵਾਲੀ ਵੀਡੀਓ 'ਚ ਨਾ ਤੁਹਾਨੂੰ ਇਸ ਬੰਦੇ ਦਾ ਨੰਬਰ ਦਊਂਗਾ ਮੈਂ, ਜਿਹੜਾ ਸਾਡੇ ਘਰ 'ਚ ਆਹ ਖੜਪੈਲਾਂ ਲਾ ਰਿਹਾ। ਖੜਪੈਲਾਂ ਹੀ ਕਹਿੰਦੇ ਨੇ ਇਹਨਾਂ ਨੂੰ, ਖੜਪੈਲਸ।
ਖੜਪੈਲ
ਅੰਗਰੇਜ਼ੀ 'ਚ ਕਹਿੰਦੇ ਖੜਪੈਲਸ, ਪੰਜਾਬੀ 'ਚ ਖੜਪੈਲਾਂ।
ਸਿੰਗਲ ਰੂਫਿੰਗ ਸ਼ੀਟ।
ਕਹਿੰਦਾ ਇੱਟ ਨੂੰ ਅੰਗਰੇਜ਼ੀ 'ਚ ਕਿਆ ਕਹਿੰਦੇ ਆ? ਈਟਸ। ਗਲਾਸ ਨੂੰ ਕਿਆ ਕਹਿੰਦੇ? ਕਹਿੰਦਾ ਗਲਾਸ 'ਚ ਗਲਾਸ ਨੂੰ ਗਲਾਸ ਹੀ ਕਹਿੰਦੇ ਆ। ਕਹਿੰਦਾ ਗਲਾਸ।
ਤਰੀਕਾ ਬਦਲ ਜਾਂਦਾ।
ਕਹੀ ਨੂੰ ਕਿਆ ਕਹਿੰਦੇ ਅੰਗਰੇਜ਼ੀ 'ਚ? ਕਹੀਸ। ਮੈਂ ਬਹੁਤ ਹੱਸਿਆ, ਕਹਿੰਦਾ ਇਹਨੂੰ ਬੰਦੇ ਨੂੰ ਅੰਗਰੇਜ਼ੀ ਆਉਂਦੀ, ਹਰੇਕ ਚੀਜ਼ ਦਾ ਮੀਨਿੰਗ ਪਤਾ। ਕਹਿੰਦਾ ਉਹ ਕਹਿੰਦਾ ਇੱਟ ਨੂੰ ਕਿਆ ਕਹਿੰਦਾ? ਕਹਿੰਦਾ ਈਟਸ।
ਲੈ ਦੇਖ ਲਾ।
ਲੈ ਭਾਈ ਮੁੰਡੇ ਨੇ ਬਹੁਤ ਸੋਹਣਾ ਵਰਕ ਕਰਿਆ ਅੱਜ। ਇਸ ਵੀਡੀਓ 'ਚ ਇਸ ਬੰਦੇ ਦਾ ਨੰਬਰ ਦਵਾਂਗੇ ਆਪਾਂ, ਦੇਖਦੇ ਰਹੋ ਸਾਰੇ। ਬਸ ਉਹ ਕਿਤੇ ਵੀ ਕਿਸੇ ਵੀ ਪਲ ਆ ਸਕਦਾ ਵਿੱਚ ਨੰਬਰ, ਕਿਸੇ ਮੋੜ ਪਰ, ਕਿਸੇ ਮੂਵਮੈਂਟ ਪਰ ਨੰਬਰ ਆ ਜਾਊਗਾ। ਇਹ ਹੁਣ ਤੁਹਾਨੂੰ ਥੱਲੇ ਤੇ ਵੀ ਦਿਖਾਵਾਂਗੇ ਆਪਾਂ ਜਿਹੜਾ ਕੰਮ ਕਰਿਆ। ਇੱਕ ਬੰਦੇ ਦਾ ਕਮੈਂਟ ਆਇਆ ਹੋਇਆ, ਕਹਿੰਦਾ ਜਲੂਸੇ ਕੱਢ ਲੈ ਟੀਨਾਂ ਜਿਹੀਆਂ ਪਾ ਕੇ।
ਹੂੰ
ਮੈਂ ਕਿਹਾ ਇਹਦੇ ਪਿੱਛੇ ਤਾਂ ਬਹੁਤ ਲੜਾਈਆਂ ਹੋਈਆਂ। ਇੱਕ ਬੰਦਾ ਅੜ ਹੀ ਗਿਆ ਇੱਥੇ, ਕਹਿੰਦਾ ਵੀ ਆਹ ਹਰੀਆਂ ਪਾਸਾ ਮਾਰ ਕਰੋ। ਮੈਂ ਕਿਹਾ ਬਣਾ ਦੇ ਪੀਰਾਂ ਦਾ ਸਥਾਨ।
ਲੋਕਾਂ ਨੂੰ ਆਜ਼ਾਦੀ ਆ ਬਾਈ, ਬੋਲ ਸਕਦੇ।
ਆਜ਼ਾਦੀ ਹੈ ਜੀ, ਆਜ਼ਾਦੀ ਬਾਈ, ਹੋ ਸਕਦੇ ਆ ਸਾਰੇ ਬੰਦੇ ਦਾ ਆਪਣਾ ਆਪਣਾ ਦਿਮਾਗ ਆ ਬਈ, ਸੋਚਣੀ ਪੜ੍ਹਨੀ ਹਰੇਕ ਬੰਦੇ ਦਾ ਆਪਣਾ ਆਪਣਾ ਦਿਮਾਗ ਹੈ।
ਜਿਹਨੇ ਕਰਵਾਉਣਾ ਉਹਨੂੰ ਪਤਾ ਹੁੰਦਾ ਜੀ,
ਹਾਂ, ਜਿਹਨੇ ਪੈਸੇ ਲਾਉਣੇ ਹੁੰਦੇ ਨਾ
ਉਹਨੂੰ ਪਤਾ ਵੀ ਕਿਆ ਲੱਗਿਆ।
ਬਾਈ। ਹੈ ਥੋੜ੍ਹਾ ਮਹਿੰਗਾ ਹੀ ਸੌਦਾ ਇਹ, ਮੈਂ ਦੱਸ ਦਵਾਂ, ਸੌ ਸਸਤਾ ਨਹੀਂ ਹੈਗਾ ਇਹ। ਇਹ ਇੰਨਾ ਇੰਨਾ ਕੁ ਆਹ ਲੱਗੀ ਆ ਅਤੇ ਆਹ ਲੱਗੀ ਆ, ਸੱਤਰ ਤੋਂ ਅੱਸੀ ਹਜ਼ਾਰ ਰੁਪਏ ਲੱਗ ਗਏ ਇੰਨੇ ਕੁ ਬਸ। ਮਹਿੰਗਾ ਸੌਦਾ ਥੋੜ੍ਹਾ ਜਿਹਾ, ਪਰ ਉਹ ਆ ਵੀ ਘਰ ਦੀ ਟੌਰ ਬਣ ਜਾਂਦੀ ਹੈ। ਮੇਰੇ ਇਲਾਕੇ 'ਚ, ਮੈਂ ਕਹਿੰਦਾ ਆਪਣੇ ਇਲਾਕੇ 'ਚ ਕਿਸੇ ਲੱਗੀ ਨਹੀਂ ਹੈਗੀ ਇਹ।
ਪਹਿਲਾਂ ਸੀਮੈਂਟ ਦੀਆਂ ਲੱਗਦੀਆਂ ਸੀਗੀਆਂ ਇਹ।
ਉਹ ਪ੍ਰਧਾਨ ਦੇ ਉਹ ਲੱਗੇ ਸਾਹਮਣੇ ਦੇਖੀ ਤਾਂ ਹੈ ਗੰਦੂ,
ਪ੍ਰਧਾਨ ਜੀ ਦੇ ਸੀਮੈਂਟ ਦੀ ਬਣਾਈ ਉਹਨਾਂ ਨੇ, ਸੀਮੈਂਟ ਦੀ ਬਣਾਈ।
ਉਹ ਜਿਹੜੀ ਸਾਹਮਣੇ ਕਿੱਥੇ, ਇਹ ਕਿੱਥੇ ਕੁ ਜੇ ਆ?
ਹੈਲੋ,
ਇਹ ਮੈਂ ਜ਼ੂਮ ਕਰਕੇ ਦਿਖਾਉਂਦਾ ਜੀ।
ਵਧੀਆ ਜੀ, ਵਧੀਆ ਜੀ।
ਆਹ ਉੱਪਰ ਇਹ ਸੀਮਿੰਟ ਦੇ ਲਾਈਆਂ ਹੋਈਆਂ, ਯਾਨੀ ਕਿ ਆਹ ਜਿਹੜੇ ਖੜਪੈਲਾਂ ਆਪਣੇ ਮੇਰੇ ਇਲਾਕੇ ਦੇ ਵਿੱਚ, ਮੈਂ ਮੇਰੇ ਪਿੰਡ ਦੇ ਵਿੱਚ ਤਾਂ ਕਿਸੇ ਦੇ ਹੈ ਨਹੀਂ।
ਹਾਂਜੀ ਬਾਈ ਜੀ, ਠੀਕ ਹੈ। ਹਾਂਜੀ, ਕਿਆ ਹਾਲ ਆ ਬਿੱਲਾ ਜੀ?
ਮੈਂ ਪਹਿਲਾ ਕੰਮ ਕਰਿਆ ਇਹ।
ਹਾਂਜੀ
ਲੈ ਚਾਹ ਪਾਵਾਂ ਯਾਰ, ਤੁਸੀਂ ਚਾਹ ਤਾਂ ਪੀਂਦੇ ਨਹੀਂ, ਛੱਡ ਦਿਓ ਯਾਰ ਇੱਥੇ ਕੰਮ ਹਾਲੇ।
ਬਾਈ ਮਾਲਾ ਨਹੀਂ। ਹਾਂਜੀ ਹਾਂਜੀ
ਮੇਰੀ ਗੱਲ ਸੁਣ, ਮੈਂ ਤੇਰੇ ਗੱਲ ਇੱਕ ਪੁੱਛਣਾ ਚਾਹੁੰਦਾ ਯਾਰ।
ਹਾਂਜੀ
ਹੁਣ ਤੈਨੂੰ ਦੋ ਤਿੰਨ ਟੈਲੀਫੋਨ ਆ ਲਏ ਤਾਂ ਸਭ ਨੂੰ ਜਵਾਬ ਦੇ ਦਿੱਤਾ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ ਟਾਈਮ।
ਹਾਂਜੀ।
ਹੁਣ ਤੂੰ ਮੇਰੇ ਤੇ ਨੰਬਰ ਪਾਉਣ ਨੂੰ ਫਿਰਦਾ।
ਉਹ ਬਾਈ ਜਿਹੜਾ ਟਾਈਮ ਦੀ ਗੱਲ ਇਦਾਂ ਹੈ, ਮਤਲਬ ਉਹ ਬਾਈ ਕਹਿੰਦਾ ਐਮਰਜੈਂਸੀ ਅੱਜ ਏ, ਅੱਜ ਕਿੱਦਾਂ ਬਣਾ ਦੂਗੇ ਆਪਾਂ?
ਜੇ ਹੁਣ ਤੈਨੂੰ ਜੇ ਤੈਨੂੰ ਹਾਂ
ਫਿਰ ਆਪਾਂ ਲਾਰਾ ਲਾ ਕੇ ਥੋੜ੍ਹਾ ਜਿਹਾ ਕੰਮ ਕਰਨਾ।
ਫਿਰ ਨੰਬਰ ਮੈਂ ਤੈਨੂੰ ਕੰਮ
ਇਹਦਾ ਮਤਲਬ ਆਏ ਆ ਜਿਹੜਾ ਨਹੀਂ ਉਹ ਟਾਈਮ ਹੁੰਦਾ ਬਈ ਵੀ ਇੰਨੇ ਟਾਈਮ 'ਚ ਆਪਾਂ ਕਰ ਸਕਦੇ ਕੰਮ।
ਹਾਂ ਇਹ ਹੋ ਸਕਦਾ। ਮੈਨੂੰ ਤਾਂ ਐਂ ਜੇ ਮੈਂ ਹੁਣ ਇਹਨੂੰ ਹੁਣੀ ਹੁਣੀ ਦੋ ਤਿੰਨ ਟੈਲੀਫੋਨ ਆਏ, ਬਾਈ ਟਾਈਮ ਨਹੀਂ ਹੈਗਾ, ਬਾਈ ਟਾਈਮ ਨਹੀਂ ਹੈਗਾ, ਕਿਸੇ ਹੋਰ ਤੇ ਕਰਵਾ ਲੈ।
ਹੁਣ ਉਹ ਕਹਿੰਦਾ ਬਾਈ ਮੇਰਾ ਮਿਸਤਰੀ ਉਹ ਖੜਾ ਏ।
ਫਿਰ ਤੈਨੂੰ ਮੈਂ ਜੇ ਤੇਰਾ ਖੜਪੈਲਾ ਨੰਬਰ ਪਾ ਤਾ ਕਹਿਣਾ ਬਾਈ ਆਪਣਾ ਹੋਰ ਤੇ ਕਰਵਾ, ਮੇਰੇ ਕੋਲ ਟਾਈਮ ਨਹੀਂ ਹੈਗਾ।
ਨਹੀਂ ਉਹ ਟਾਈਮ ਇਹ ਚੀਜ਼ ਦਾ ਟਾਈਮ ਹੁੰਦਾ, ਉੱਥੇ ਤਾਂ ਉਹਦੇ ਮਿਸਤਰੀ ਖੜੇ। ਇਹਦਾ ਆਪਾਂ ਨੇ ਆਪ ਕਰਨਾ, ਇਹਦੇ 'ਚ ਆਪਾਂ ਇੱਕ ਦੋ ਦਿਨ ਇੱਧਰ ਉੱਧਰ ਕਰ ਸਕਦੇ ਹਾਂ।
ਚਲ ਕੋਈ ਗੱਲ ਨਹੀਂ। ਅਰੇ ਗਿੰਦੂ, ਇਹ ਉਹ ਤਾਂ ਨਹੀਂ ਕਿ ਰੰਗ ਜੀ ਮਾਰੇ ਸਟਰਕਚਰ ਜਾਂ ਇਹ ਪ੍ਰੈਸ਼ਰ ਦੇ ਨਾਲ ਤੀਨ ਪਰ ਲੱਭੋ ਕਰੋ ਪੈਦਾ, ਆਪਾਂ ਆਪਣਾ ਬਣਾ ਕੇ ਆਪਣੇ ਮਾਰਦੇ ਕਰਨਾ ਇਹ।
ਹਾਂਜੀ। ਉਹੀ ਹੈ। ਨਹੀਂ ਮਸ਼ੀਨਾਂ ਇਹ ਵੈਂਡਿੰਗ ਮਸ਼ੀਨਾਂ ਮਹਿੰਗੀਆਂ ਬਾਈ,
ਜਿਹੜੀ ਆਹ ਨਾ ਆਹ ਤਰੀਫ ਕਰੀ ਹੋਈ ਆਹ ਤੇ ਬਰੀਕ ਬਜਰੀ ਬਜਰੀ ਜੀ ਹੋ ਗਈ ਵਿੱਚ, ਬਜਰੀ ਜੀ ਪਾ ਕੇ ਕੈਮੀਕਲ ਜਮਾ ਕੇ ਜਿੱਦਾਂ ਸਪਰੇਅ ਜੀ ਕਰੀ ਹੁੰਦੀ ਉੱਪਰ।
ਕੈਮੀਕਲ ਬਹੁਤ ਪੈਂਦਾ ਇਹਦੇ 'ਚ।
ਅਸੀਂ ਕਿਤੇ ਲਾਈਟੇ ਭੱਜ ਗਈ।
ਐ ਨਾ ਡਰਾਓ।
ਆ ਦੂਏ ਗ੍ਰਾਈਂਡਰ 'ਚ ਪਾ ਦੇ।
ਮੈਂ ਤਾਂ ਲੱਗਾ ਬਾਈ ਆਪਣੇ ਕੰਮ ਪਰ। ਜਿਹੜਾ ਰੰਗ ਦਾ ਵਾਅਦਾ ਕਰਦਾ ਰਿੰਕੂ ਸਰਪੰਚ ਨੇ ਕਰਦਾ ਮੇਰੇ ਨਾਲ, ਕਹਿੰਦਾ ਰੰਗ ਮੈਂ ਕਰੂੰਗਾ ਬਾਈ।
ਮੈਂ ਕਰਾਂ ਤਾਂ ਉਹ ਮਸ਼ੀਨ ਨਾਲ ਗੰਨ ਨਾਲ ਸਿੱਧਾ ਹੀ ਆਇਆ ਬਸ ਚੱਲ। ਬੁਰਸ਼ ਵਾਲਾ ਕੰਮ ਤਾਂ ਬਹੁਤ ਔਖਾ।
ਇੱਕ ਰੋੜਾ ਜਿਹਾ ਲਿਆਈ ਰਿੰਕੂ ਯਾਰ ਪਿੱਛੇ ਬੈਠਣ ਨੂੰ, ਆਰਾਮ ਨਾਲ ਬੈਠ ਕੇ ਕਰੀਆਂ। ਭੱਬਾ ਭਾਰਤ ਭੱਬਾ ਭਾਰ ਬੈਠਾ
ਗੱਦਾ ਦਵਾ ਵਧੀਆ ਗੱਦਾ।
ਕੁਰਸੀ ਲਿਆਈਏ
ਹੈਗਾ ਉੱਪਰ ਗੱਦਾ ਰੱਖ ਦੇ ਇੱਟ ਤੇ, ਇੱਟ ਇੱਟ ਦੇ ਉੱਪਰ ਗੱਦਾ ਰੱਖ ਦੇ।
ਗੱਦਾ ਦਵਾ ਵਧੀਆ। ਆਹ ਹਾਰਡ ਜੀ ਤੇ
ਹਾਂ ਰਾਜੂ ਦਾ ਰਹਿ ਬਾਈ ਮੁੰਡਾ, ਬਾਕੀ ਗੱਲਬਾਤ ਹੈ।
ਔਖਾ ਹੋ ਜੂ ਕੰਮ।
ਲਓ ਜੀ ਪਹਿਲੀ ਪੌੜੀ ਸਾਡੀ ਧਰਤੀ ਬਾਈ ਨੇ। ਮੈਂ ਕਿਹਾ ਪਹਿਲਾ ਸਟੈਪ ਧਰਤਾ, ਪਹਿਲਾ ਸਟੈਪ ਲਾ ਦਿੱਤਾ ਇਹਨਾਂ ਨੇ ਆਹ।
ਉੱਪਰ ਲੱਗ ਜੂਗੀ।
ਉਹ ਅੱਜ ਜਾਣਾ ਰੋਪੜ ਬਾਅਦ ਚ, ਇਹਦਾ ਗਿੰਦੂ ਨਾਲ ਵੀ ਜਾ ਕੇ ਆਉਣਾ, ਇਕੱਠੇ ਚੱਲਦੇ ਆ ਫਿਰ ਰੋਪੜ। ਨਾਲੇ ਸਮਾਨ ਲੈ ਆਉਂਦੇ ਤੇਰੇ ਨੱਟ ਜੇ, ਇਹਨਾਂ ਦਾ ਵੀ ਨਿਬੜੇ ਕੰਮ।
ਖੰਭੇ ਨੂੰ
ਕੰਮ ਲਾ ਦੇਣਾ ਉੱਪਰ ਨਿਬੜ ਚੱਲਿਆ, ਹੋਰ ਦੋ ਘੰਟੇ ਦਾ ਕੰਮ ਉੱਪਰ ਤਾਂ। ਮੈਨੂੰ ਥੱਲੇ ਪੌੜੀ ਫਿੱਟ ਕਰਨੀ, ਪੌੜੀ ਦੇ ਬਾਅਦ ਲੱਗੇ ਜਾਣਾ, ਸ਼ਾਮ ਹੋ ਹੀ ਜਾਊਗੀ ਮੇਰੇ ਹਿਸਾਬ ਨਾਲ ਯਾਰ। ਹਾਂ ਅੱਜ ਆ ਜਾਊਗੀਆਂ ਪਲੇਟਾਂ, ਪਲੇਟ ਆ ਜਾਏਗੀ ਅੱਜ, ਅੱਜ ਆ ਜਾਏਗੀ।
ਲਾਤੇ ਦੂਜਾ ਪਾਰਟ ਵੀ ਤੇ ਪਹਿਲਾ ਪਾਰਟ ਘੁੰਮਿਆ ਹਲੇ, ਪਹਿਲਾ ਪਾਰਟ ਹੈ ਹਲੇ ਤਾਂ। ਗੱਗਾ ਆਇਆ ਤਾਂ ਗੱਗਾ ਲੰਘ ਗਿਆ,
ਉੱਥੇ ਤੇ ਕਰ ਬੜਾ ਬੜਾ ਕੋਈ ਬਸ ਕਰ ਬਸ ਕਰ ਸਭ।
ਉਹ ਟੁੱਟ ਗਈ ਸਾਈਡ ਤੇ।
ਆਹ ਹਾਰਡ ਹੁੰਦੀ ਹੈ ਤੇ ਤਾਂ ਟੁੱਟ ਜਾਂਦੀ ਹੈ ਨਾਲ।
ਚਾਹ ਬਣੀ ਵੀ ਆ।
ਚਾਹ ਪੀ ਲਈ ਅਸੀਂ ਤਾਂ, ਦੂਰ ਰਹਿ ਗਿਆ, ਲੇਟ ਹੋਇਆ ਬਾਈ ਹੁਣ, ਇੰਨੇ ਨਹੀਂ ਬਾਰ ਬਾਰ ਨਹੀਂ ਚਾਹ ਬਣਨੀ ਹੈ।
ਹਾਂ, ਉਹਦੇ ਲੇਟ ਦਾ ਇਲਾਜ ਨਹੀਂ ਹੈ।
ਹਾਂ ਹਾਂ ਲੇਟ ਦਾ ਜਦੋਂ ਤੂੰ ਲੇਟ ਹੈ ਹੁਣ, ਚਾਹ ਤਾਂ ਅਸੀਂ ਪੀ ਲਈ, ਦਸ ਵਾਲੀ ਚਾਹ ਪੀ ਲਈ ਬਾਈ।
ਚੱਲ ਕੋਈ ਨੀ। ਠੀਕ ਹੈ ਜੀ।
ਖੜੇ ਕਰਦਾ ਫੋਨ, ਬਣਾ ਦਿੰਦੇ ਆ ਕਰ।
ਨਾ ਕੋਈ ਨਾ। ਮੈਂ ਕੰਮ ਕਹਾਂ ਗਿਆ ਵਾ। ਹਾਂ, ਕਲੀਅਰ ਹੋ ਗਿਆ।
ਅੱਛਾ
ਕੱਲ ਨੂੰ ਜਾਣਾ, ਕੱਲ ਨੂੰ ਅੱਜ ਆਇਆ।
ਹੈਂ, ਫਿਰ ਟਾਈਮ ਨਾਲ ਚਾਹ ਵੀ ਮਿਲ ਜੂਗੀ।
ਕੱਲ ਨੂੰ ਅੱਜ ਆਇਆ। ਨਹੀਂ ਨਹੀਂ, ਕੱਲ ਨੂੰ ਉੱਪਰ ਵਾਲਾ ਨਿਬੇੜ ਦੇਣਾ।
ਹਾਂ ਅੱਛਾ, ਚਾਹ ਵੀ ਟਾਈਮ ਨਾਲ ਮਿਲ ਜੂ।
ਹਾਂ, ਬਾਹਰ ਨਿਬੜ, ਅੱਜ ਆ ਨਿਬੜ ਜਾਣਾ, ਕੱਲ ਤੇ ਸਾਰਾ ਕਲੀਅਰ ਹੋ ਜਾਣਾ।
ਹੂੰ ਅੱਛਾ,
ਬਾਹਰ ਲਾਈਟਾਂ ਰਹਿ ਜਾਣੀਆਂ ਤੇਰੀਆਂ, ਆਹ ਵਾਲੀ ਲਾਈਟਾਂ
ਇਹ ਫਿਰ ਕਦ ਲਾਈਏ ਇਹ? ਉਹ ਲਾਈਟ ਲੱਗ ਜੂਗੀ ਉਹ ਵੀ, ਉਹ ਬਾਅਦ ਚ ਲਾਈਏ ਉਹ।
ਉਹ ਲੱਗ ਜੂਗੀਆਂ। ਮੈਂ ਇਕੱਠੀਆਂ ਨਹੀਂ ਲਾਉਂਗੇ ਪਤਾ, ਉਹ ਲੱਗ ਜੀ ਦੇਖੀ ਜਾਣੀਆਂ, ਇਕੱਠੀ ਵੀਡੀਓ ਚ ਪਾਉਂਗੇ ਆਪਾਂ।
ਅੱਛਾ ਅੱਛਾ, ਫਿਰ ਵੀ ਗੱਲ ਸਹੀ ਹੈ। ਇਕੱਠੇ ਬਾਲ ਕੇ ਸ਼ਾਮ ਨੂੰ ਆ ਜੀ ਫਿਰ ਇਕੱਠੇ, ਕਿੰਨੇ ਘੰਟਾ ਕੁ?
ਇੱਕ ਦਿਹਾੜੀ ਚ ਲੈ ਜਾਣੀ, ਸ਼ਾਮ ਨੂੰ ਬਾਅਦ ਚ ਜਾਣੀ ਹੁੰਦੀਆਂ।
ਅੱਛਾ ਬਸ ਠੀਕ ਹੈ। ਉਹ ਆਪਣੇ ਭਾਈ ਨੂੰ ਬੁਲਾ ਲਾ ਯਾਰ ਹੁਣ,
ਸਹੀ।
ਭਾਈ ਨੂੰ ਬੁਲਾ ਲਾ ਆਪਣੇ ਨੂੰ, ਉਹ ਵੀ ਲੱਗ ਜਾਵੇ ਨਾਲੇ ਨਾਲ। ਆਹ ਤਾਂ ਨੰਬਰ ਚ ਕਰਤਾ ਕੰਮ ਸ਼ੁਰੂ, ਇੱਧਰ ਤੇ ਲੱਗ ਜਾਵੇ ਉਹ, ਇਧਰ ਕੰਧ ਤੇ ਲੱਗ ਜਾਵੇ, ਨਿਬੜੇ ਕੰਮ ਉਹਦਾ ਵੀ। ਰਿੰਕੇ ਦਾ ਭਾਈ ਲੱਗਿਆ ਸੀ ਪਹਿਲਾਂ ਟਾਇਲ ਲਾਉਣ, ਤੇ ਉਹਨੂੰ ਕਹਿੰਦਾ ਭਾਈ, ਮੈਂ ਕਿਹਾ ਬੁਲਾ ਲੈ, ਦੋ ਬੰਦੇ ਲੱਗ ਜਾਣਗੇ ਫਟਾਫਟ, ਜਲਦੀ ਕੰਮ ਨਿਬੜ ਜੂ। ਲੈ ਵੀ ਮੈਂ ਫੇਰ ਦੁਬਾਰੇ ਲੱਗਾ ਆਪਣੇ ਕੰਮ ਪਰ, ਇੰਨਾ ਕੁ ਰਹਿ ਗਿਆ, ਦਮ ਲੈ ਲੈ ਕੇ ਕੰਮ ਕਰਦਾ ਮੈਂ ਵੀ। ਗਿਆ ਇੰਨਾ ਕੁ ਰੰਗ ਮੈਂ ਕਰਤਾ ਹੋਰ, ਮੈਂ ਹੁਣ ਫੇਰ ਦਮ ਲੈ ਲਵਾਂ, ਬਹੁਤ ਹੈਵੀ ਕੰਮ ਆ ਨਾ। ਹਾਂ ਵੀ ਰੋਪੜ ਜਾ ਕੇ ਆਵਾਂ ਫਿਰ, ਰੋਪੜ ਜਾ ਕੇ ਆਵਾਂ।
ਹਾਂਜੀ, ਜਾਣਾ ਹੀ
ਉਹ ਆਪਣਾ ਰਿੰਕੇ ਬਾਈ ਚੱਲੀਏ ਰੋਪੜ ਜਾ ਕੇ ਆਈਏ ਫਿਰ, ਜਿਹੜਾ ਤੇਰਾ ਨਟ ਦੇਖ ਆਉਂਦੇ ਆ।
ਤੁਸੀਂ ਲੈ ਆਇਓ।
ਯਾਰ ਮੈਨੂੰ ਨਹੀਂ ਪਤਾ ਲੱਗਣਾ ਹੈਗਾ, ਆਉਣ ਜਾਣੇ ਕਰਨਾ ਬਸ।
ਚੱਲ।
ਬਾਬਾ ਦੇ ਸਕੂਟਰ ਦੀ ਚਾਬੀ ਫਿਰ, ਸਕੂਟਰ ਵੀ ਲੰਘ ਜਾਣਾ ਸੀ।
ਥੋੜੀ ਬੱਚੇ ਆ ਚਾਬੀ ਲਈ
ਵਿੱਚੇ ਤੇਲ ਤੂਲ ਹੈਗਾ ਕਿ ਪਵਾ ਲਵਾਂ?
ਦੇਖ ਲਿਓ ਜੇ ਆ ਵੀ ਸਾਈਡ ਤੇ।
ਦੋ ਸੌ ਦਾ ਪਵਾ ਦੇ।
ਟੈਂਕੀ ਫੁੱਲ ਕਰਾ ਦੇਵਾਂ? ਟੈਂਕੀ ਫੁੱਲ
ਇੱਕ ਕੰਮ ਹੋਰ ਕਰਦੀ, ਕੱਟ ਕੇ ਵੀ ਲੈ
ਮੈਂ ਤੈਨੂੰ ਫੋਨ ਕਰ ਦੂੰ। ਕਿਉਂ ਕਿਆ ਹੁੰਦੇ ਆ
ਕਟਿੰਗ ਵੀਲ ਯਾਰ, ਅਸਲ ਕਟਿੰਗ ਵੀਲ ਗਿਆ ਜੀ ਹੁੰਦੇ ਨੇ ਤੈਨੂੰ ਛੇ ਇੰਚੀ, ਚਾਰ ਇੰਚੀ, ਕਿੰਨੇ ਲੈਣੇ? ਚਾਰ ਇੰਚੀ, ਚਾਰ ਇੰਚੀ ਕਟਿੰਗ ਵੀਲ।
ਚਾਰ ਇੰਚੀ।
ਉਹ ਕਿਤੋਂ ਮਿਲੂਗੇ?
ਸਨੀ ਤੇ ਯਾਰ ਹਾਰਡਵੇਅਰ ਆ ਜੀ ਤੇ ਪੇਨ ਲਗਾ ਮਨਸੂਰ ਜਾਣਾ ਤਾਂ ਉਹਨਾਂ ਉੱਪਰ ਜਾਣਾ ਬਹੁਤ ਉਹਨਾਂ ਦੇ ਕੋਲ ਮਿਲ ਜਾਣਾ।
ਨਹੀਂ, ਮੈਂ ਰੋਪੜ ਜਾਣਾ। ਕਟਿੰਗ ਬਿੱਲ। ਹਾਂ ਹਾਂ, ਕਿੱਥੋਂ ਮਿਲੂਗਾ, ਕਿੱਥੋਂ?
ਪੰਦਰਾਂ ਹੀ ਲੈ ਜੀ। ਤੁਸੀਂ ਜਾਣਾ ਕਿੱਥੇ ਆ?
ਅਸੀਂ ਤਾਂ ਉਹ ਨਹਿਰ ਪਾਰ ਜਾਣਾ ਨਾ ਉੱਥੇ
ਬੌਥੀ ਤੇ ਮਿਲ ਜਾਣੀ।
ਸਪਰੇਅ ਲੈਣ।
ਨਾਮਧਾਰੀਆਂ ਕੋਲ ਮੇਰੀ ਜਿਹੜੀ ਦੁਕਾਨ।
ਹੋਰ ਸਮਾਨ ਵੀ ਲੈਣਾ ਕੋਈ?
ਹਾਂ ਹਾਂ,
ਦੋ ਤੇ ਨਾਮਧਾਰੀਆਂ ਦੇ ਮਿਲ ਜਾਣੀ ਸਪਰੇਅ,
ਬਸ ਠੀਕ ਹੈ। ਕਟਿੰਗ ਬਿੱਲ
ਆ ਜੀ ਛੇਤੀ ਫਿਰ।
ਕੱਟ ਕੇ ਬਿੱਲ ਵੀ ਉਹਨਾਂ ਦੇ ਮਿਲ ਜਾਣੇ। ਆ ਜਾਓ, ਸਾਡਾ ਕੰਮ ਤਾਂ ਚੱਲਣਾ।
ਆ ਗਿਆ, ਆ ਗਿਆ, ਆ ਗਿਆ।
ਹਾਂ, ਤਾਂ ਚੱਲਣਾ ਵੀ ਨਾਲ ਦੇ ਸਪਰੇ ਪੈਣੀ ਬਾਅਦ ਤੂੰ ਪੈਕ ਪੂ ਕਰਦਾ ਬਾਅਦ ਤੂੰ ਪੈਕ ਪੂ ਕਰਦਾ ਫਿਰੂੰਗਾ ਫਿਰ।
ਉਹ ਮੈਂ ਵੀ ਉਹਦਾ ਵੀ ਕੰਮ ਖੜਾਉਣਾ, ਮੈਂ ਉਹਦਾ ਰਿੰਕ। ਆ ਗਿਆ, ਆ ਗਿਆ। ਸਾਡਾ ਸਮਾਨ ਮਿਲ ਨਹੀਂ ਰਿਹਾ ਜਿਹੜਾ ਸਾਨੂੰ ਚਾਹੀਦਾ। ਐਸ ਐਸ ਦੇ ਨਟ ਚਾਹੀਦਾ ਜਿਹਨੂੰ ਜਰ ਨਹੀਂ ਲੱਗਦੀ ਹੈਗੀ, ਉਹ ਲੱਭਦੇ ਫਿਰਦੇ ਹਾਂ ਅਸੀਂ।
ਨਹੀਂ ਸ਼ਾਇਦ ਨਹੀਂ
ਆ ਸਾਡੀ ਅੱਠਵੀਂ ਨੌਵੀਂ ਦੁਕਾਨ ਹੈ। ਨਹੀਂ, ਉਹ ਕਟਿੰਗ ਬਿੱਲ ਪੁੱਛੀਦਾ, ਕਟਿੰਗ ਬਿੱਲ ਚੇਤੇ ਆ ਗਿਆ। ਮੈਂ ਕਿਹਾ ਵੀ ਕੁਲਦੀਪ ਬਾਈ ਕੋਲ ਹੋਣਗੇ ਉਹ ਸਵਾਲ। ਸੋਲਰ ਰੋਪੜ ਦੇ ਵਿੱਚ ਭਾਈ ਲਾਉਣਾ ਹੋਵੇ ਸੋਲਰ ਦਾ ਨੰਬਰ ਹੈਗਾ ਵੀਰ ਉਹਨਾਂ ਦਾ, ਕਰੋ ਕੰਟੈਕਟ। ਹਰ ਤਰ੍ਹਾਂ ਦਾ। ਬਾਈ ਕਹਿੰਦਾ ਆ ਜਾ, ਮੇਰੇ ਕੋਲ ਪਏ ਆ। ਅੰਦਰ ਲੱਗ ਅੱਗੇ ਬਾਈ ਆਪ ਹੈ ਨਹੀਂ। ਦੂਜਾ ਬਾਈ
ਆ ਗਈ।
ਹੁੰਦੀਆਂ ਹੀ
ਉਹ ਤਾਂ ਠੀਕ ਹੈ, ਉਹ ਦੇਖ ਰਿਹਾ ਨਾ ਸੜ
ਭਾਈ ਮਿਲ ਗਏ ਤਿੰਨੇ।
ਨਹੀਂ ਕੋਈ
ਇੱਕ ਹੀ ਰਹਿੰਦਾ ਹੈ, ਹੁਣ ਮੈਨੂੰ ਪਾਉਣਾ ਪੈਣਾ ਵੀ ਹੈ ਜ਼ਰੂਰ ਹੈ ਕਿ ਇਹ ਪਹੁੰਚ ਜਾਣਾ ਉਹ ਵੀ ਪਤਾ।
ਇਹਨਾਂ ਨੇ ਬਹੁਤ ਸਾਡੇ ਕੀੜੇ ਕਢਾਏ। ਤੇ ਐਸ ਐਸ ਦੇ ਹੁੰਦੇ ਇਹ ਨਾ, ਜਰ ਨਹੀਂ ਲੱਗਦੀ ਹੈਗੀ। ਇਹ ਧਰਤੀ 'ਚ ਦੱਬੇ ਜਾਣੇ ਅਰਥ ਵਾਲੇ। ਲੈ ਵੀ ਨਾਨ ਫਿਰ ਲੱਗੇ ਹੋਏ ਵਿੱਚ। ਲੈ ਬਈ ਖਾਈਏ ਫਿਰ। ਅੱਜ ਹੈ ਨਹੀਂ ਗੌਰਵ,
ਲਓ ਜੀ,
ਜ਼ਿਆਦਾ ਨਹੀਂ ਹੋਊਗਾ ਯਾਰ, ਇੱਕੇ ਬਹੁਤ ਹੈ।
ਦੋਨੋਂ ਕੇ ਦੋਨੋਂ ਮੈਂ ਥੱਲੇ
ਛਕੋ ਭਾਈ,
ਘੱਟਾ ਸੰਗਲ ਪਾਇਆ ਉਹ ਤੇ।
ਕਰਦੇ ਕਰਦੇ ਅੰਦਰ
ਬਣਾਤੀ ਪੌੜੀ,
ਨਾ ਸਾਹ ਬਣ ਗਿਆ ਚੱਲ।
ਚੜ ਜਾ ਉੱਪਰ।
ਅਰੇ ਅਰੇ ਤਾਂ ਮਾਰ ਮਾਰ ਜਾ ਕੇ ਥੋੜੀ ਜਿਹੀ ਉੱਪਰ ਜਿਹੜੀ ਹਾਲ ਮਾਰ ਮਾਰ ਮੀਂਹ ਨਹੀਂ ਹਟਦਾ। ਤੂੰ ਆ ਸਾਨੂੰ ਪਹਿਲਾਂ ਫੜਾਇਆ ਤਾਂ ਬਲੇਡ ਜੇ ਕੱਦਾਂ ਵੇੜਨਾ ਕੰਮ ਮਨਸੂਬੇ ਦੇ ਲੈ ਕੇ ਦੇ ਜਾਂਦਾ ਜਾਏ ਬਲੇਡਾਂ ਪਿੱਛੇ ਕੰਮ ਰੁਕ ਗਿਆ।
ਬਲੇਟਾਂ ਕਰਕੇ
ਉਹ ਸਾਡਾ ਇੱਕ ਨਟ ਨਹੀਂ ਤਾਂ ਲੱਭਦੇ ਹੈਗੇ ਯਾਰ।
ਮਿਲ ਗਏ ਹੁਣ।
ਹਾਂ ਮਿਲ ਗਏ।
ਮੈਂ ਪੌੜੀ ਥੱਲੇ ਕਰ ਲਾਂ।
ਲੜਿਓ ਨਾ ਜੇ ਰਾਤ ਨੂੰ ਭਈਆਂ ਵਾਂਗੂ ਲੜ ਪਵੇ।
ਉਹ ਮਾਰੇ ਬੋਲਿਆ
ਮਿਸਤਰੀ ਕੰਮ ਖਰਾਬ ਹੋ ਗਿਆ ਯਾਰ। ਆ ਮਾੜਾ ਥੱਲੇ ਆ, ਆ ਜਾ। ਅੱਜ ਸਾਡਾ ਖੜਪੈਲਾ ਲਾਉਣ ਦਾ ਕੰਮ ਅੱਜ ਵਾਲੇ ਵੀਡੀਓ ਚ ਨਹੀਂ ਬਾਈ, ਤੇਰਾ ਨਾਂ ਦੇ ਹੋਣਾ, ਟੈਲੀਫੋਨ ਨੰਬਰ ਦੇ ਹੋਣਾ ਹੈਗਾ। ਕੱਲ੍ਹ ਵਾਲੇ ਚ ਦੇਊਗਾ, ਕੰਮ ਦਾ ਤਾਂ ਮੁਕੰਮਲ ਨਹੀਂ ਹੋਇਆ ਹੈਗਾ।
ਮੀਂਹ 'ਚ ਤਾਂ ਬਾਈ ਕੰਮ ਆਇਆ ਹੁੰਦਾ,
ਹੁਣ ਤੂੰ ਕਿੱਥੇ ਕਢਾਉਣ ਚੱਲਿਆ ਇਹਨੂੰ?
ਮਾੜਾ ਜਿਹਾ ਘਰੋਂ ਖੜਾ
ਉਧਰ ਨੂੰ ਗੱਡੀ ਘੁਮਾਈਏ ਫਿਰ।
ਇੱਕ ਮਿੰਟ ਦਾ ਲੱਗਣਾ ਕਿਆ ਗੱਲ।
ਚੱਲ ਹੈਂ ਰਿੰਕੂ, ਉਹ ਰਿੰਕੂ
ਇਹ ਇਹ ਲੰਘ ਗਏ।
ਲੰਘ ਗਏ, ਉਹ ਵੀ ਲੰਘ ਗਏ, ਰਿੰਕੂ ਰਾਈ ਵੀ, ਰਿੰਕੂ ਰਿੰਕੂ ਰਾਈ ਵੀ ਲੰਘ ਗਏ।
ਲੰਘ ਗਏ।
ਹੁਣ ਤੈਨੂੰ ਘਰ ਤੇ ਚੱਕਾਂ ਮੈਂ, ਮੈਂ ਕਿਹਾ ਹੁਣ ਤੈਨੂੰ ਘਰ ਤੇ ਚੱਕਾਂ ਮੈਂ।
ਹਾਂ,
ਤੂੰ ਲੱਖੀ ਕੋਲ ਖੜਾ ਦੇ ਸਕੂਟਰੀ ਨਹੀਂ ਹੈ।
ਮੈਂ ਮਾੜਾ ਜਿਹਾ ਕਈ ਵਾਰ ਲੋੜ ਪਈ ਪਾਪੇ ਨੂੰ। ਕਿੰਨਾ ਕਾ ਵਾ ਗੇੜਾ ਜੀ ਦੇਣਾ ਮੈਂ,
ਚੱਲ ਫਿਰ ਬਦਲਾ ਬਦਲਾ ਛੇਤੀ ਆ ਗਿਆ।
ਨਾਲੇ ਮੈਂ ਲੋੜ ਜੀ ਬਦਲਣੀ।
ਬਸ ਮਿੰਟਾਂ ਨਿਕਲਣ ਲੱਗੇ ਸੀ ਘਰ ਤੇ। ਸਾਰਿਆਂ ਦੇ ਕੰਮ ਖੜ ਗਏ ਪਰ ਤੇਰਾ ਕੰਮ ਨਹੀਂ ਖੜਨਾ ਚਾਹੀਦਾ ਬਾਈ। ਹੈਂ ਉੱਪਰ ਟਾਇਰ ਆ ਵੀ ਖੜ ਗਏ ਬਾਹਰ ਵਾਲੇ। ਆਹ ਚਾਬੀ ਲੈਂਦੀ ਗੱਡੀ ਦੀ। ਚੱਲ
ਹਾਂਜੀ।
ਤੇਰਾ ਕੰਮ ਤਾਂ ਚੱਲੂ।
ਮੇਰਾ ਹੋ ਗਿਆ ਉਹੀ ਕੰਮ ਤਾਂ ਬਹੁਤ।
ਹਾਂ ਚੱਲ ਵੀ ਮਹਿਕ, ਫਿਰ ਮਹਿਕ ਨੂੰ ਛੱਡਿਆ ਈਏ। ਬਾਕੀ ਗੱਲ ਦੱਸਦਾ ਤੁਹਾਨੂੰ ਗੱਡੀ 'ਚ ਬੈਠ ਕੇ। Bye bye Jashni, Sat Sri ਅਕਾਲ। ਪੰਮੂ ਆਇਆ ਨਹੀਂ ਹਲੇ? ਹਈ ਉੱਥੇ ਘਰ ਬੁਰੂ ਖੜ ਜਾ। ਲੈ ਬਾਈ ਇੱਥੇ ਪੜਦੇ ਲਈ ਹੈ ਟਾਇਰ ਚ ਹਵਾ ਘੱਟ ਆ, ਮੈਂ ਵੀ ਨਹੀਂ ਭਰਾਈ, ਮਹਿਕ ਨੇ ਵੀ ਨਹੀਂ ਭਰਾਈ।
ਹੋ ਗਿਆ ਅੱਛਾ ਸਕੇਲ ਤੇ ਜੋ ਦੇ
ਕਿਸੇ ਦਾ ਲੱਗਣਾ ਵੀ ਦੁਕਾਨ ਤੇ
ਲੈ ਵੀਰੇ ਕੋ ਦੇਖ ਕਿਹੜਾ ਕਲਰ ਲੈਣਾ ਦਾ
ਲਾ ਕੇ ਦੇਣਾ
ਚੱਲੋ ਕੋਈ ਸਲੈਕਟ
ਘਰੇ ਚ ਪੰਜ ਆਉਂਗੇ ਵੀਰ ਜੀ।
ਜੀ ਸਾਹਮਣੇ ਲਾ ਤੇ ਪੜਦੇ ਇਹਨਾਂ ਨੇ।
ਮੇਰਾ ਦਿਮਾਗ ਕੰਮ ਕਰਿਆ।
ਮੈਂ ਤਾਂ ਆ ਚੱਕ ਲਈਏ। ਫਲੈਟ 'ਚ ਪਰਦੇ ਲਾਤੇ ਆਪਾਂ ਨੇ ਉਧਰ ਇੱਥੇ
ਉਹ ਬਾਈ ਉੱਥੇ ਪਹਿਲਾਂ ਕੰਧ ਸੀ ਹਨਾ, ਉਹ ਟੀਨਾਂ ਦੀ, ਉਹਨਾਂ ਨੇ ਉਹ ਖਰੀਦ ਲਿਆ
ਹੈ ਕਿਹੜੀ ਆ ਟਿੰਨੇ ਦੀ ਕੰਧ ਕਰਿਓ ਲੱਗ ਇੱਧਰ
ਲੈ ਲਈ ਅੱਗੇ।
ਗਾ।
ਨਵੇਂ ਬਣ ਰਹੇ ਫਲੈਟ ਆਹ।
ਮੈਂ ਕਹਿੰਦਾ ਅੱਗੇ ਰੋਡ ਵੀ ਨਵਾਂ ਲੱਗ ਗਿਆ ਨਾ, ਉੱਧਰ ਸਾਈਡ ਹੋਰ ਹੋਣਾ।
ਨਹੀਂ ਸਿੱਧਾ ਸਿੱਧਾ ਸਿੱਧੇ ਜਾ ਕੇ ਆ।
ਉਹ ਉਹਦੇ ਟੀਨਾਂ ਕਿੱਥੇ ਲਾਈਆਂ ਹੋਈਆਂ?
ਹਾਂ ਫਲੈਟ 'ਚ ਆਏ ਤੇ ਹੁਣ ਧੁੱਪਾਂ ਨਿਕਲਿਆ ਉਧਰ, ਮੌਸਮ ਖੁੱਲ ਗਿਆ ਹੋਣਾ, ਨਿਬੇੜ ਦੇਣਾ ਦਾ ਕੰਮ।
ਹਾਂ, ਕਹਿੰਦਾ ਮੈਂ ਛੱਡ ਕੇ ਆਇਆ
ਹਾਂ ਪੂਰੀ ਜਦੋਂ ਪੂਰੀ ਸਾਰੀ ਬਣ ਜਾਣੀ ਨਾ ਇੱਥੇ ਆਹ ਸੁਸਾਇਟੀ ਇਹ, ਫਿਰ ਦੇਖੀ ਚੀਜ਼ ਬਣ ਜਾਣੀ ਇਹਨੇ।
ਇਹ ਵੀ ਨਹੀਂ ਵੱਧ ਘੱਟ ਛੱਡ ਸਕਦਾ ਅੱਗੇ ਪਿੱਛੇ।
ਹੂੰ।
ਫਿਰ ਤਾਂ ਨਾ ਇੱਕ ਨੰਬਰ ਬਣ ਜਾ, ਸਾਰੇ ਪਲਾਟ ਬਣ ਜਾਣੇ ਨੇ ਇੱਥੇ।
ਕੋਈ ਚੇਂਜ ਨਹੀਂ ਹੈਗਾ ਬੰਦਾ।
ਤਾਂ ਹੀ ਤਾਂ ਆਪਾਂ ਨੇ ਕਾਰਨਰ ਵਾਲਾ ਲੱਤਾ ਤਾਂ ਮੈਂ ਕਿਹਾ ਆ ਮੈਂ ਕਿਸੇ ਕੋਈ ਬੰਦਾ ਔਨ ਪਾ ਰਿਹਾ ਆਪਣਾ, ਮੈਨੂੰ ਲੱਗਦਾ ਹੈ
ਮੈਂ ਕਹਿੰਦਾ ਇੱਕ ਨੰਬਰ ਪਲਾਟ ਆ ਬਾਈ।
ਹੈ
ਪਲ- ਮਕਾਨ ਪਲਾਟ ਨੰਬਰ ਕਿੰਨਾ ਆਪਣਾ?
ਆਪਣਾ ਹੈਗਾ ਇੱਕ ਸੌ ਵੀਹ।
ਅੱਛਾ,
ਆ ਕੋਈ ਬੰਦਾ ਆਪਣਾ ਬਣਾ ਰਿਹਾ ਮੈਨੂੰ ਲੱਗਦਾ। ਤਰੇਹਠ ਹਜ਼ਾਰ ਨੂੰ ਗਾਜ ਆ ਜੀ ਹੁਣ ਇੱਥੇ।
ਮੈਂ ਕਿਹਾ ਉਚਾਈ ਵੀ ਉੱਪਰ ਆ ਉਨੀ ਰੱਖਣੀ ਇਹਨਾਂ ਨੇ ਹਨਾ, ਲੈਵਲ ਵੀ ਇੱਕੋ।
ਲੈਵਲ ਇੱਕ ਆ, ਲੈਵਲ ਲੂਵਲ ਸਾਰਾ ਇੱਕ ਹੈ।
ਨਾ ਤਾਂ ਉੱਚਾ ਚੱਕਦਾ ਬੰਦਾ ਜਿਹਨੇ ਉਹਦਾ ਓਨ ਪ੍ਰਾਪਰਟੀ ਬਣਾ ਰਿਹਾ ਮੈਨੂੰ ਲੱਗਦਾ ਬੰਦਾ ਤਾਂ ਇਹ।
ਨਹੀਂ ਨਹੀਂ ਨਹੀਂ,
ਹਾਂ, ਇੱਕ ਉਹ ਸਾਹਮਣੇ ਆਹ ਇਹਦਾ ਵੀ ਆ ਵੀ ਕਮਰਸ਼ੀਅਲ ਬਣਾਇਆ ਕਿਸੇ ਨੇ ਆਪਣਾ ਉਹ ਸਾਹਮਣੇ ਇਹਦੇ ਪਿੱਛੇ।
ਇਹ ਪਹਿਲਾਂ ਦਾ ਬਣਿਆ ਵਾ ਲੱਗਦਾ ਮੈਨੂੰ।
ਨਾ ਨਾ, ਇਹ ਬਣਾਇਆ ਇਸ ਇਹ ਕਲੋਨੀ ਦੇ ਵਿੱਚ ਹੀ ਆਪਣਾ ਇਹ ਇਹ ਆਪਣਾ ਆਪਣਾ ਪਲਾਟ ਲੈ ਕੇ ਬੰਦੇ ਨੇ ਬਣਾਇਆ, ਇਹ ਬਣਾ ਕੇ ਵੇਚ ਰਹੇ ਇਹ।
ਅੱਛਾ, ਇਹ ਫਿਰ ਇਹਨਾਂ ਨੇ ਬਣਾ ਕੇ ਵੇਚਿਆ। ਆਹ ਚੱਕਰ ਆ।
ਬਣਾ ਕੇ ਵੇਚੇ ਨੇ ਆਪਣੇ।
ਉਹ ਕਲਰ ਕਿਹੋ ਜਿਹਾ ਕਰਾਇਆ ਭੜਕੀਲਾ ਜਿਹਾ ਹੈਂ।
ਇਹਦਾ ਮੈਨੂੰ ਲੱਗਦਾ ਹੈ ਉਹ ਕਿਸੇ ਅਮ, ਉਹਦੇ ਗਾਣੇ ਗਏ ਹੋਰ ਉਹਦੇ।
ਅੱਜ ਮੈਂ ਤਾਂ ਆਇਆ ਫਲੈਟ ਦੇ ਵਿੱਚ। ਅੱਜ ਨਾ ਜਿੰਨੇ ਫਲੈਟ ਓਨਰ ਸਾਰੇ ਬੁਲਾਏ ਹੋਏ, ਕੋਈ ਮੀਟਿੰਗ ਹੈ ਅੱਜ ਵੀ ਓਨਰ ਓਨਰ ਬੁਲਾਏ। ਸਾਢੇ ਚਾਰ ਹੋਰ ਰਹਿ ਗਏ ਵੀਹ ਕੁ ਮਿੰਟ।
ਕਿਆ ਰੌਲਾ ਪੈ ਗਿਆ?
ਉਹ ਰੌਲਾ ਕੋਈ ਥੋੜ੍ਹਾ ਜਿਹਾ ਰੌਲਾ ਜਿਹਾ ਪਿਆ ਉਹਨਾਂ ਦਾ ਆਪਸ 'ਚ, ਜਿਹੜੀਆਂ ਗੱਲਾਂ ਲਿਖਾਈ ਲਿਖੀਆਂ ਤੀਆਂ ਉਹ ਪੂਰੀਆਂ ਨਹੀਂ ਹੈਗੀਆਂ ਫਲੈਟ ਦੀਆਂ, ਜੋ ਐਗਰੀਮੈਂਟ 'ਚ ਹੋਈਆਂ ਤੇ ਚੀਜ਼ਾਂ ਉਹ ਪੂਰੀਆਂ ਨਹੀਂ ਦੇ ਰਹੇ ਹੈਗੇ।
ਅੱਛਾ ਅੱਛਾ,
ਉਹਦੀ ਗੱਲਬਾਤ ਕਰਨੀ ਸਾਰਿਆਂ ਨੇ ਬੈਠ ਕੇ। ਲੈ ਵੀ ਹਲਕੀ ਜਿਹੀ ਭੁੱਖ ਲੱਗ ਗਈ ਤੀ, ਕਹਿੰਦੇ ਹਲੇ ਮੀਟਿੰਗ ਮੀਟਿੰਗ ਨੂੰ ਟਾਈਮ ਆ।
ਹਾਂ,
ਮੈਂ ਕਿਹਾ ਪਹਿਲਾਂ ਤੁਸੀਂ ਖਾ ਖਾਣ ਪਾਣਾ ਆ ਕਿਹੜਾ ਆ ਇਹਦਾ ਇਹ ਇਹਦਾ ਇੱਧਰ
ਇਹ ਇਹਦਾ ਤਾਂ ਇਹ ਕੇਲੇ ਦਾ ਸ਼ੌਕੀਨ ਆ, ਕੇਲਾ।
ਇਹ ਕੇਲੇ ਦਾ ਸ਼ੌਕੀਨ ਆ, ਕੇਲਾ ਜ਼ਿਆਦਾ ਖਾਂਦਾ ਇਹ।
ਮਿਕਸ ਕਰਾਇਆ।
ਵਧੀਆ ਬਣਾਇਆ ਵੈਸੇ ਯਾਰ। ਗੁਲੀ ਆ ਨਿੰਮਾ ਬੈਠਾ, ਖੜ ਜਾ ਇੱਕ ਮਿੰਟ, ਦੇਖਿਆ ਨੀ ਮੇਰੇ ਵੱਲ ਨੂੰ। ਇੱਕ ਮਿੰਟ ਖੜ ਜੀ। ਇਹ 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 ਚੜਾ ਦੇਵਾਂ ਕਰੋ ਉੱਧਰ ਲਾ ਦੇ ਉੱਧਰ।